ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Babbu Ghuman। ਦੋਸਤੋ, ਮੈਂ ਨਾ ਇੱਕ ਤੁਹਾਡੇ ਨਾਲ ਸਾਰਿਆਂ ਨਾਲ ਗੱਲ ਕਰਨੀ ਹੈ। ਕੱਲ੍ਹ ਮੈਨੂੰ ਇੱਕ ਫੋਨ ਆਇਆ, ਕੱਲ੍ਹ ਸਵੇਰੇ, ਮੇਰੇ ਭਾਣਜੇ ਦਾ। ਠੀਕ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਪਿਛਲੇ ਮਹੀਨੇ 7 ਤਰੀਕ ਨੂੰ ਮੇਰੇ ਉੱਤੇ ਬਹੁਤ ਵੱਡੀ ਮੁਸੀਬਤ ਆ ਗਈ ਸੀਗੀ। ਚਲੋ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਸਾਰੇ ਭੈਣ ਭਰਾਵਾਂ ਨੇ ਮੇਰਾ ਸਾਥ ਦਿੱਤਾ, ਤਾਂ ਚਲੋ ਜੀ ਮੇਰਾ ਕੰਮ ਚੱਲਦਾ ਹੋ ਗਿਆ। ਠੀਕ ਹੈ, ਕਿਉਂ ਮੈਂ ਕਿਸੇ ਦੇ ਪੈਸੇ ਦੇਣੇ ਸੀਗੇ, 60,000 ਰੁਪਈਆ ਦੇ ਤਾ। ਚਲੋ ਉਹ ਬੰਦੇ ਨੂੰ ਅੱਗੇ ਪਹਿਲਾਂ ਤਾਂ ਹਾਂ ਕਰੀ ਸੀ ਵੀ ਹਾਂ ਵੀ ਮੈਂ ਤੈਨੂੰ 1 ਲੱਖ ਰੁਪਇਆ ਦਾਂਗਾ, ਚਲੋ ਨਹੀਂ ਦਿੱਤਾ ਹੈਗਾ। ਠੀਕ ਹੈ ਜੀ, ਤਾਂ ਮੇਰੀ ਗੱਡੀ ਖੜ੍ਹ ਗਈ ਰਾਹ 'ਚ, ਨਾ ਕਾਗਜ਼ ਸੀਗੇ, ਨਾ ਇੰਸ਼ੋਰੈਂਸ ਸੀਗੀ ਅਤੇ ਨਾ ਜਾਣ ਵਾਸਤੇ ਕੋਈ ਖਰਚਾ ਸੀਗਾ, ਬਿਲਕੁਲ ਵੀ 1 ਰੁਪਈਆ ਵੀ ਨਹੀਂ ਸੀ ਜੇਬ 'ਚ। ਮੈਂ ਤਾਂ ਸੁਸਾਈਡ ਕਰਨ ਲੱਗਿਆ ਸੀਗਾ। ਹੈਲੋ ਬਾਈ ਨੇ ਵਿਚਾਰੇ ਨੇ ਮੇਰਾ ਬਹੁਤ ਸਾਥ ਦਿੱਤਾ, ਤਾਰੀ ਬਾਬੇ ਹੁਣਾਂ ਨੇ, ਭੈਣ ਹੁਣਾਂ ਨੇ, ਬਾਈ ਬਾਸੀ ਹੁਣਾਂ ਨੇ, ਸਾਰਿਆਂ ਨੇ ਸਾਥ ਦਿੱਤਾ, ਤਾਂ ਚਲੋ ਉਹਨਾਂ ਨੇ ਬਚਾ ਲਿਆ ਜੀ। ਤਾਂ ਦੇਖੋ, ਜਿਹੜੇ ਮੈਂ ਪੈਸੇ ਚੱਕੇ ਹੋਏ ਨੇ, ਠੀਕ ਹੈ, ਉਹ ਕੋਈ ਪੈਸੇ ਮੈਂ ਸ਼ੌਂਕ ਨੂੰ ਨਹੀਂ ਚੱਕੇ। ਮੇਰੇ ਉੱਤੇ ਕੇਸ ਸੀਗਾ ਜੀ ਐਕਸੀਡੈਂਟ ਦਾ, ਬੰਦਾ ਮਰ ਗਿਆ ਜੀ 2019 'ਚ, ਉਹ ਕੇਸ ਪਿਛਲੇ ਸਾਲ ਜੁਲਾਈ 'ਚ ਬਰੀ ਹੋਇਆ ਜੀ। ਘੱਟੋ ਘੱਟ ਜੇ ਜ਼ਿਆਦਾ ਨਹੀਂ 3 ਲੱਖ ਰੁਪਈਆ, 3 2.75 ਲੱਖ ਰੁਪਈਆ ਲੱਗ ਗਿਆ ਜੀ ਕੇਸ 'ਤੇ। ਤਾਂ ਚਲੋ ਕਰਜ਼ਾ ਚੜ੍ਹ ਗਿਆ। ਅੱਜ ਦੀ ਡੇਟ ਦੇ ਵਿੱਚ ਵੀ ਜੀ ਮੈਂ ਬੇਨਤੀ ਕਰਦਾ ਸਾਰੀ ਸਾਧ ਸੰਗਤ ਨੂੰ, ਮੈਂ ਮਹਾਰਾਜ ਸੱਚੇ ਪਾਤਸ਼ਾਹ ਨੂੰ ਹਾਜ਼ਰ ਨਾਜ਼ਰ ਜਾਣ ਕੇ ਕਹਿੰਦਾ ਵੀ ਜਿਹੜੇ ਮੰਨ ਲਓ ਵੀ ਜਿਹੜੇ ਭੈਣ ਭਰਾਵਾਂ ਨੇ ਮੇਰਾ ਸਾਥ ਦਿੱਤਾ, ਸੱਚੇ ਪਾਤਸ਼ਾਹ ਉਹਨਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ ਜੀ। ਅੱਜ ਦੀ ਡੇਟ ਦੇ ਵਿੱਚ ਵੀ 2 ਲੱਖ ਰੁਪਈਆ, ਠੀਕ ਹੈ ਜੀ, ਮੈਂ ਅੱਜ ਵੀ 2 ਲੱਖ ਦਾ ਕਰਜ਼ਾਈ ਹਾਂ। 2 ਲੱਖ ਦੀ ਮੈਂ ਵਿਆਜ ਭਰਦਾ ਵਾਂ ਹਰ ਮਹੀਨੇ 3000 ਰੁਪਈਆ, ਐਤਕੀ ਵੀ ਭਰ ਕੇ ਆਇਆ। ਤਾਂ ਉਹ ਵੀਡੀਓ ਜੀ ਮੇਰੇ ਪਿੰਡ ਪਹੁੰਚੀ ਹੈ। ਮੇਰਾ ਪਿੰਡ ਹੈਗਾ ਕੰਦੀਪੁਰ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਤਹਿਸੀਲ ਬਸੀ ਪਠਾਣਾ, ਡਾਕਖਾਨਾ ਘਮੰਡਗੜਾ। ਮੇਰਾ ਪਿੰਡ ਜੀ ਬਸੀ ਤੋਂ 6 ਕਿਲੋਮੀਟਰ ਦੂਰ ਹੈ। ਤਾਂ ਉਹ ਵੀਡੀਓ ਪਿੰਡ ਪਹੁੰਚੀ, ਪਿੰਡੋਂ ਕਿਸੇ ਨੇ ਵੀਡੀਓ ਦੇਖ ਕੇ ਤਾਂ ਮੇਰੇ ਭਾਣਜੇ ਨੂੰ ਫੋਨ ਕਰਿਆ। ਠੀਕ ਹੈ ਜੀ, ਭਾਣਜੇ ਨੂੰ ਫੋਨ ਕਰਿਆ ਤਾਂ ਉਹਦਾ ਮੈਨੂੰ ਫੋਨ ਆ ਗਿਆ, ਤੂੰ ਵੀਡੀਓ ਪਾਈ ਹੈ, ਤੂੰ ਐਂ ਰੋਈ ਜਾਂਦਾ, ਤੂੰ ਲੇਲਣੀਆਂ ਕੱਢੀ ਜਾਂਦਾ, ਤੂੰ ਸਾਡੀ ਬੇਇੱਜ਼ਤੀ ਕਰਾਉਂਦਾ, ਪਿੰਡ ਦੇ ਸਾਰੇ ਪਿੰਡ ਦੇ ਲੋਕ ਐਂ ਕਹਿੰਦੇ ਨੇ ਵੀ ਇਹ ਮਿੰਨਤਾਂ ਕਰਦਾ, ਲੇਲਣੀਆਂ ਕੱਢਦਾ, ਠੀਕ ਹੈ, ਪੈਸੇ ਮੰਗਦਾ। ਭਰਾਵੋ, ਕਿਸੇ ਦਾ ਸ਼ੌਂਕ ਨਹੀਂ ਹੁੰਦਾ, ਠੀਕ ਹੈ, ਮੰਗਣਾ ਬਹੁਤ ਔਖਾ, ਬਹੁਤ ਔਖਾ ਵੀਰੇ ਮੰਗਣਾ। ਠੀਕ ਹੈ, ਮੈਂ ਕਹਿੰਦਾ ਜਿਹੜੇ ਜਿਹੜੇ ਬੰਦੇ 'ਤੇ ਪੈਂਦੀ ਹੈ ਨਾ, ਉਸੇ ਨੂੰ ਪਤਾ ਹੁੰਦਾ। ਠੀਕ ਹੈ, ਜਿਹਦੇ ਉੱਤੇ ਬਣਦੀ ਹੈ ਉਹਨੂੰ ਪਤਾ ਹੁੰਦਾ ਵੀ ਕੀ ਕਿਵੇਂ ਬਣਦੀ ਹੈ, ਕੀ ਦੁੱਖ ਕੀ ਹੁੰਦਾ। ਠੀਕ ਹੈ, ਤਾਂ ਉਹਨੇ ਵੀ ਫੋਨ, ਜਿਹੜੇ ਬੰਦੇ ਨੇ ਉਹਨੂੰ ਫੋਨ ਕੀਤਾ, ਮੈਂ ਸਪੈਸ਼ਲ ਉਹਦੇ ਵਾਸਤੇ ਵੀਡੀਓ ਪਾ ਰਿਹਾ ਵਾਂ। ਕੰਦੀਪੁਰ ਦਾ ਬੰਦਾ ਉਹ, ਠੀਕ ਹੈ, ਪਤਾ ਚਲੋ ਉਹਨੇ ਨਾਂ ਤਾਂ ਨਹੀਂ ਮੈਨੂੰ ਦੱਸਿਆ ਹੈਗਾ, ਨਾਂ ਦੱਸ ਦਿੰਦਾ ਤਾਂ ਬੜੀ ਚੰਗੀ ਗੱਲ ਸੀਗੀ, ਪਰ ਉਸ ਬੰਦੇ ਨੇ ਮੈਨੂੰ, ਮੇਰੇ ਭਾਣਜੇ ਨੇ ਨਾਂ ਨਹੀਂ ਦੱਸਿਆ ਹੈਗਾ। ਅਤੇ ਮੈਂ ਤਾਂ ਉਹਨੂੰ ਵੀ ਇਹ ਗੱਲ ਕਹੀ, ਮੈਨੂੰ ਕਹਿੰਦਾ ਤੂੰ ਵੀਡੀਓ ਕਿਉਂ ਪਾਈ? ਮੈਂ ਕਿਹਾ ਮੇਰਾ ਹੋਰ ਹੱਲ ਕੀ ਆ?
ਅੱਜ ਵੀਡੀਓ ਪਈ ਨੂੰ ਇੱਕ ਮਹੀਨਾ ਹੋ ਗਿਆ ਪੂਰਾ, ਮਹੀਨੇ ਤੋਂ ਉੱਪਰ ਹੋ ਗਿਆ, 2-4 ਦਿਨ। ਵੀ ਕਿਸੇ ਨੇ ਪੈਸੇ ਪਾਉਣ ਦੀ ਤਾਂ ਦੂਰ ਦੀ ਗੱਲ ਹੈ, ਕਿਸੇ ਨੇ ਇੱਕ ਵਾਰੀ ਫੋਨ ਕਰਕੇ ਪੁੱਛਿਆ, "ਬੱਬੂ ਤੂੰ ਠੀਕ ਹੈ?" ਕਿਸੇ ਨੇ ਫੋਨ ਕਰਕੇ ਵੀ ਪੁੱਛਿਆ ਵੀ ਤੂੰ ਠੀਕ ਹੈ? ਕਿਸੇ ਸਕੇ ਸੰਬੰਧੀ ਨੇ, ਠੀਕ ਹੈ, ਤੂੰ ਫੋਨ ਚੱਕ ਕੇ ਉਹਨੂੰ ਤਾਂ ਫੋਨ ਲਾ ਲਿਆ, ਠੀਕ ਹੈ। ਤੇਰੇ ਕੋਲ ਮੇਰਾ ਨੰਬਰ ਸੀਗਾ, ਮੇਰਾ ਨੰਬਰ ਇਹਦੇ ਵਿੱਚ ਵੀ ਬੋਲ ਦਿੰਦਾ, ਇੱਥੇ YouTube 'ਤੇ ਹੈਗਾ 8360258179। ਤੂੰ ਕਹਿੰਦਾ ਸੀ ਸਾਨੂੰ ਪਿੰਡ ਵਾਲੇ ਲੋਕ ਗੱਲਾਂ ਕਰਦੇ ਨੇ, ਪਿੰਡ ਦੇ ਲੋਕ ਸਾਨੂੰ ਐਂ ਕਹਿੰਦੇ ਨੇ, ਸਾਨੂੰ ਸ਼ਰਮ ਆਉਂਦੀ ਹੈ। ਇੱਕ ਵਾਰ ਤਾਂ ਤੁਸੀਂ ਕਹਿੰਦੇ ਵੀ ਬੱਬੂ ਸਾਡਾ ਲੱਗਦਾ ਕੁਛ ਨਹੀਂ, ਵੀ ਬੱਬੂ ਮਰ ਗਿਆ, ਠੀਕ ਹੈ, ਸਾਡੇ ਵਾਸਤੇ ਮਰਿਆ ਹੋਇਆ, ਠੀਕ ਹੈ। ਜੇ ਇੱਕ ਪਾਸੇ ਮੈਂ ਤੁਹਾਡਾ ਲੱਗਦਾ ਕੁਛ ਨਹੀਂ, ਫਿਰ ਤੁਹਾਨੂੰ ਸ਼ਰਮ ਕਿਉਂ ਆਉਂਦੀ ਹੈ? ਤੁਸੀਂ ਉਹਨੂੰ ਜੇ ਫੋਨ ਕਰਦੇ ਹੋ, ਤੁਸੀਂ ਸਿੱਧੀ ਆ ਕੇ ਟੱਕਰ ਮਾਰੋ ਮੇਰੇ ਵਿੱਚ, ਠੀਕ ਹੈ, ਤੁਸੀਂ ਆ ਮੈਨੂੰ ਸਿੱਧਾ ਫੋਨ ਲਾ ਲਓ। ਜੇ ਕਿਸੇ ਨੇ 1 ਰੁਪਈਆ ਵੀ, ਮੈਂ ਸੱਚੀ ਗੱਲ ਕਹਿੰਦਾ ਜੀ, ਕਿਸੇ ਰਿਸ਼ਤੇਦਾਰ ਨੇ 7 ਫਰਵਰੀ ਤੋਂ ਲੈ ਕੇ ਅੱਜ 13 ਮਾਰਚ ਹੋ ਗਈ, 13 ਮਾਰਚ ਤੱਕ ਇੱਕ 10 ਰੁਪਈਏ ਵੀ ਮੇਰੇ ਅਕਾਊਂਟ 'ਚ ਕਿਸੇ ਨੇ ਪਾਏ ਹੋਣ, ਠੀਕ ਹੈ, ਮੈਨੂੰ ਸਕਰੀਨਸ਼ਾਟ ਦਿਖਾ ਦੇ, ਮੈਂ ਨਾਲ ਦੀ ਨਾਲ ਡਬਲ ਕਰਕੇ ਪੈਸੇ ਮੋੜਾਂਗਾ ਜੀ। ਯਾਰ ਜੇ ਮੈਂ ਭੈਣਾਂ ਭਰਾਵਾਂ ਤੋਂ, ਠੀਕ ਹੈ, ਬੇਨਤੀ ਕਰਕੇ ਆਪਣਾ ਕੰਮ ਮਸਾਂ ਚੱਲਦਾ ਕਰ ਲਿਆ, ਠੀਕ ਹੈ, ਮੇਰੇ ਸਾਰੇ ਭੈਣ ਭਰਾਵਾਂ ਨੇ ਸਾਥ ਦਿੱਤਾ, ਠੀਕ ਹੈ, ਤੁਹਾਨੂੰ ਕੀ ਤਕਲੀਫ ਹੈ ਯਾਰ? ਤੁਹਾਨੂੰ ਕਿਉਂ ਮਿਰਚਾਂ ਲੱਗਦੀਆਂ ਨੇ? ਤੁਹਾਨੂੰ ਕਿਉਂ ਤਕਲੀਫ ਹੁੰਦੀ ਹੈ? ਤੁਸੀਂ ਤਾਂ ਕਹਿੰਦੇ ਵੀ ਤੁਹਾਨੂੰ ਤਾਂ ਇਹ ਸੀਗਾ ਵੀ ਹਾਂ ਵਧੀਆ ਵੀ ਮਰ ਜਾਂਦਾ, ਚੰਗੀ ਗੱਲ ਸੀਗੀ, ਵੀ ਹੋਰ ਨਹੀਂ ਤਾਂ ਇਹਦੀ ਜਗ੍ਹਾ ਹੀ ਸਾਂਭ ਲੈਂਦੇ। ਤੁਹਾਡਾ ਇਹੀ ਮਿਸ਼ਨ ਹੈ, ਕਹਿਣ ਦਾ ਮਤਲਬ ਵੀ ਜੇ ਮਰ ਜਾਂਦਾ ਤਾਂ ਵਧੀਆ ਗੱਲ ਸੀਗੀ, ਠੀਕ ਹੈ, ਇਹਦੀ ਜਗ੍ਹਾ ਪਈ ਆ, ਇਹਦੀ ਜਗ੍ਹਾ ਸਾਂਭ ਲੈਂਦੇ, ਵੀ ਇਹ ਮਰਦਾ ਕਿਉਂ ਨਹੀਂ? ਜਦੋਂ ਤੁਸੀਂ ਮੇਰੇ ਲੱਗਦੇ ਕੁਛ ਨਹੀਂ, ਠੀਕ ਹੈ, ਤੁਹਾਡੇ ਨਾਲ ਮੇਰਾ ਕੋਈ ਸੰਬੰਧ ਨਹੀਂ, ਤੁਹਾਡੇ ਨੂੰ ਮੈਂ ਕੋਈ ਫੋਨ ਨਹੀਂ ਕਰਦਾ, ਤੁਹਾਡੇ ਤੋਂ ਕੋਈ 10 ਰੁਪਈਏ ਮੰਗਦਾ ਨਹੀਂ, ਤੁਸੀਂ ਹੁੰਦੇ ਕੌਣ ਮੈਨੂੰ ਯਾਰ ਕਹਿਣੇ ਵਾਲੇ ਵੀ ਇਹ ਵੀਡੀਓ ਕਿਉਂ ਪਾਉਂਦਾ? ਤੁਸੀਂ ਸਾਲੇ ਲੱਗਦੇ ਹੋ ਮੇਰੇ ਯਾਰ। ਕਿਸੇ ਗਰੀਬ ਦਾ ਮਜ਼ਾਕ ਉਡਾਉਂਦੇ ਹੋ ਯਾਰ, ਤੁਹਾਨੂੰ ਸ਼ਰਮ ਨਹੀਂ ਆਉਂਦੀ ਹੈਗੀ? ਲਾਹਨਤੀ ਲੋਕ ਨੇ ਇਹ, ਇੰਨੇ ਲਾਹਨਤੀ ਨੇ ਨਾ, ਮੈਂ ਤਾਂ ਕਹਿੰਦਾ ਵੀ ਤੁਹਾਡੇ ਉੱਤੇ ਇਹੋ ਜਿਹੀ ਮੁਸੀਬਤ ਆਵੇ, ਠੀਕ ਹੈ, ਤੁਹਾਡੇ ਉੱਤੇ ਆਵੇ ਇਹੋ ਜਿਹੀ ਮੁਸੀਬਤ, ਫਿਰ ਤੁਹਾਨੂੰ ਪੁੱਛਾਂ। ਤੁਸੀਂ ਬੈਠੇ ਹੋ ਰਾਤ ਨੂੰ ਟ੍ਰੇਨ ਦੀ ਪਟੜੀ ਤੇ ਸੁਸਾਈਡ ਕਰਨ ਵਾਸਤੇ, ਜਵਾਕ ਤੁਹਾਡੇ ਘਰੇ ਬੈਠੇ ਹੋਣ ਭੁੱਖੇ, ਫਿਰ ਹਰਾਮਖੋਰੋ ਤੁਹਾਨੂੰ ਪਤਾ ਲੱਗੇ ਵੀ ਮਜਬੂਰੀ ਕੀ ਹੁੰਦੀ ਹੈ। ਹਰਾਮਖੋਰਾਂ ਨੇ ਜੀਣਾ ਦੁੱਭਰ ਕਰ ਲਿਆ। ਮੈਂ ਅੱਜ ਤੱਕ ਨਹੀਂ ਕਦੇ ਬੋਲਿਆ ਸੀਗਾ, ਅੱਜ ਤੱਕ ਮੈਂ ਕਦੇ ਇਸ ਮੈਟਰ ਤੇ ਕਦੇ ਨਹੀਂ ਸੀ ਬੋਲਿਆ ਹੈਗਾ, ਪਰ ਮੈਂ ਹੁਣ ਬੋਲੂੰਗਾ। ਹੁਣ ਇਹਨਾਂ ਨੇ ਦੁਖੀ ਕਰਤਾ, ਪਰ ਹੁਣ ਮੈਂ ਠੋਕ ਕੇ ਬੋਲੂੰਗਾ। ਹੱਦ ਹੁੰਦੀ ਹੈ ਯਾਰ, ਹੱਦ ਹੁੰਦੀ ਹੈ। ਜੀਣੇ ਨਹੀਂ ਦਿੰਦੇ ਤੁਸੀਂ, ਜੀਣੇ ਨਹੀਂ ਦਿੰਦੇ ਯਾਰ। ਕਮਾਲ ਦੀ ਗੱਲ ਹੈ ਯਾਰ, ਜੇ ਕਿਸੇ ਤੋਂ ਮੈਂ ਹੈਲਪ ਲੈ ਲਈ, ਕਿਸੇ ਵੀਰ ਭਰਾ ਦੀ ਮਿੰਨਤ ਕਰਕੇ ਲੈ ਲਈ, ਤਾਂ ਦੱਸੋ ਮੈਂ ਕੀ ਗੁਨਾਹ ਕਰ ਲਿਆ? ਮੈਂ ਕੋਈ ਕ੍ਰਾਈਮ ਕਰਤਾ? ਇੱਕ ਪਾਸੇ ਤੁਸੀਂ ਮੈਨੂੰ ਕਹਿੰਦੇ ਵੀ ਸਾਡਾ ਲੱਗਦਾ ਕੁਛ ਨਹੀਂ, ਦੂਜੇ ਪਾਸੇ ਤੁਸੀਂ ਕਹਿੰਦੇ ਸਾਨੂੰ ਸ਼ਰਮ ਆਉਂਦੀ ਹੈ। ਤੁਹਾਡਾ ਕੋਈ ਸਟੈਂਡ ਹੈਗਾ? ਸਾਈਕਲ ਦਾ ਵੀ ਸਟੈਂਡ ਹੁੰਦਾ, 1500 ਰੁਪਏ ਸਾਈਕਲ ਹੁੰਦਾ, ਉਹਦਾ ਵੀ ਸਟੈਂਡ ਹੁੰਦਾ, ਪਰ ਤੁਹਾਡਾ ਕੋਈ ਸਟੈਂਡ ਨਹੀਂ ਹੈਗਾ। ਸ਼ਰਮ ਆਉਣੀ ਚਾਹੀਦੀ ਯਾਰ ਇਹੋ ਜਿਹੇ ਲੋਕਾਂ ਨੂੰ ਯਾਰ।
ਮੈਂ ਤਾਂ ਇੱਥੇ ਤੱਕ ਇੱਕ ਗੱਲ ਸੋਚੀ ਹੋਈ ਹੈ, ਠੀਕ ਹੈ, ਇਹ ਲੋਕਾਂ ਨੇ ਮੇਰੀ ਜਗ੍ਹਾ, ਠੀਕ ਹੈ, ਪਿੰਡ ਪਈ ਹੈ, ਮੈਂ ਆਪਣੇ ਹਿੱਸੇ ਦੀ ਚੌਥੇ ਹਿੱਸੇ ਦੀ ਜਗ੍ਹਾ, ਠੀਕ ਹੈ, ਜਿੰਨੀ ਵੀ ਬਣਦੀ ਹੈ, ਮੇਰੇ ਹਿਸਾਬ ਨਾਲ 400 ਗਜ ਜਗ੍ਹਾ ਹੈਗੀ ਹੈ, 100 ਗਜ ਜਗ੍ਹਾ ਕਿਸੇ ਵੀ ਗਰੀਬ ਬੰਦੇ ਨੂੰ, ਠੀਕ ਹੈ, ਜਿਹੜਾ ਵੀ ਲੋੜਵੰਦ ਹੋਏਗਾ, ਉਹਨੂੰ ਮੈਂ ਚੌਥੇ ਹਿੱਸੇ ਦੀ ਜਗ੍ਹਾ ਦਊਂਗਾ, ਠੀਕ ਹੈ, ਦਾਨ ਕਰ ਦਾਂਗਾ, ਪਰ ਮੈਂ ਕਿਸੇ ਨੂੰ ਨਹੀਂ ਦਿੰਦਾ ਹੈਗਾ, ਦਾਨ ਜ਼ਰੂਰ ਕਰ ਦਾਂਗਾ। ਠੀਕ ਹੈ, ਕੋਈ ਵੀ ਭਰਾ ਨੂੰ ਜਗ੍ਹਾ ਚਾਹੀਦੀ ਹੋਵੇ, ਕੰਧੀਪੁਰ ਪਿੰਡ ਹੈ ਮੇਰਾ, ਠੀਕ ਹੈ, ਬਿਲਕੁਲ ਫ੍ਰੀ ਦਊਂਗਾ। ਕਿਸੇ ਗਰੀਬ ਗੁਰਬੇ ਨੂੰ, ਕਿਸੇ ਭੈਣ ਭਰਾ ਨੂੰ ਚਾਹੀਦੀ ਹੋਵੇ, ਆਪਦੇ ਚੌਥੇ ਹਿੱਸੇ ਦੀ ਜਗ੍ਹਾ ਮਿਣ ਕੇ, ਕੋਲ ਖੜ੍ਹ ਕੇ, ਠੀਕ ਹੈ, ਅਗਲੇ ਨੂੰ ਕਬਜ਼ਾ ਦਵਾਊਂਗਾ, ਆਪਦੇ ਹੱਥੀਂ ਦੇ ਕੇ ਆਊਂਗਾ, 1 ਰੁਪਈਆ ਨਹੀਂ ਲੈਂਦਾ, 1 ਰੁਪਈਆ ਵੀ। ਠੀਕ ਹੈ, ਤੁਹਾਡੇ ਕੋਲ ਪੈਸਾ ਕੀ ਆ ਗਿਆ ਯਾਰ, ਤੁਸੀਂ ਗਰੀਬ ਬੰਦੇ ਜੀਣਾ ਹੀ ਦੁੱਭਰ ਕਰ ਲਿਆ ਯਾਰ, ਹੱਦ ਹੁੰਦੀ ਹੈ, ਸ਼ਰਮ ਆਉਣੀ ਚਾਹੀਦੀ ਹੈ ਤੁਹਾਡੇ ਵਰਗੇ ਲੋਕਾਂ ਨੂੰ ਯਾਰ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।